ਮੋਹਾਲੀ ਦੀ ਮਾਨਯੋਗ ਅਦਾਲਤ ਵੱਲੋਂ ਪਾਸਟਰ ਬਜਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ। ਇਹ ਤਸਵੀਰਾਂ ਹੈ ਬੜੌਦੀ ਟੋਲ ਪਲਾਜ਼ਾ ਤੋਂ ਅੱਗੇ ਬਣੀ ਹੋਈ ਅ, ਚਰਚ ਦੀਆਂ, ਜਿੱਥੇ ਕਿ ਬਜਿੰਦਰ ਪਾਸਟਰ ਵੱਲੋਂ ਵੱਡੀ ਮੀਟਿੰਗ ਕੀਤੀ ਜਾਂਦੀ ਸੀ ਤੇ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਸਨ ਤੇ ਇਹ ਚੰਦਪੁਰ ਦੇ ਵਿੱਚ ਪੈਂਦੀ ਹੈ, ਜੋ ਕਿ ਬਿਲਕੁਲ ਬੜੌਦੀ ਟੋਲ ਪਲਾਜ਼ਾ ਦੀ ਹੈ। ਤੇ ਇਸ ਤੋਂ ਬਾਅਦ ਜਦੋਂ ਬਜਿੰਦਰ ਪਾਸਟਰ ਸਜ਼ਾ ਦਾ ਐਲਾਨ ਕੀਤਾ ਗਿਆ ਤੇ ਬਿਲਕੁਲ ਇੱਥੇ ਸੰਨਾਟਾ ਛਾਇਆ ਹੋਇਆ ਤੇ ਕੋਈ ਵੀ ਇੱਥੇ ਵਿਖਾਈ ਨਹੀਂ ਦੇ ਰਿਹਾ। ਹਾਲਾਂਕਿ ਜਦੋਂ ਅੰਦਰ ਗੱਲਬਾਤ ਕੀਤੀ ਤਾਂ ਅੰਦਰ ਸਿਰਫ ਕੁਛ ਹੀ ਮੁਲਾਜ਼ਮ ਮੌਜੂਦ ਸੀ, ਤਾਂ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜੋ ਵੀ ਉਹਨਾਂ ਦੇ ਬਜਿੰਦਰ ਪਾਸਟਰ ਦੇ ਨਾਲ ਹੋਇਆ ਉਹ ਬਿਲਕੁਲ ਗਲਤ ਹੋਇਆ ਤੇ ਇਸ ਦੀ ਮਾਨਯੋਗ ਅਦਾਲਤ ਵਿੱਚ ਅਪੀਲ ਵੀ ਕੀਤੀ ਜਾਵੇਗੀ। ਫਿਲਹਾਲ ਜੋ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਉਹ ਬਾਹਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਹਰ ਇੱਕ ਰਵੀਵਾਰ ਨੂੰ ਇੱਥੇ ਇੱਕ ਵੱਡੀ ਮੀਟਿੰਗ ਹੁੰਦੀ ਸੀ ਤੇ ਪੰਜਾਬ ਅਤੇ ਹਿਮਾਚਲ, ਹਰਿਆਣਾ ਤੇ ਕਈ ਹੋਰ ਬਾਹਰੀ ਸਟੇਟਾਂ ਤੋਂ ਵੀ ਇੱਥੇ ਲੋਕ ਆਉਂਦੇ ਸਨ ਤੇ ਬਜਿੰਦਰ ਪਾਸਟਰ ਉਹਨਾਂ ਦੇ ਰੋਗ ਤੱਕ ਠੀਕ ਕਰਦੇ ਸਨ। ਤੇ ਤਸਵੀਰਾਂ ਤੁਹਾਨੂੰ ਇਹ ਬੜੌਦੀ ਟੋਲ ਪਲਾਜ਼ਾ ਦੇ ਅੱਗੇ ਜੋ ਨਾਮ ਚਰਚ ਬਣੀ ਹੋਈ ਹੈ ਉੱਥੇ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਕਿ ਬਜਿੰਦਰ ਪਾਸਟਰ ਵੱਲੋਂ ਸੰਡੇ ਨੂੰ ਇੱਥੇ ਇੱਕ ਵੱਡਾ ਇਕੱਠ ਕੀਤਾ ਗਿਆ ਸੀ ਤੇ ਫਿਲਹਾਲ ਬਿਲਕੁਲ ਸੰਨਾਟਾ ਛਾਇਆ ਹੋਇਆ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਸਾਹਮਣੇ ਵੀ ਤਸਵੀਰਾਂ ਦਿਖਾਣ, ਜਿੱਥੇ ਕਿ ਕੰਟੀਨ ਬਣੀ ਹੋਈ ਸੀ ਤੇ ਕੰਟੀਨ ਦੇ ਵਿੱਚ ਵੀ ਬਿਲਕੁਲ ਸੰਨਾਟਾ ਛਾਇਆ ਹੋਇਆ ਤੇ ਸਿਰਫ ਇੱਕੋ ਦੁਕਾਨ ਜਿਹੜੀ ਹੈ ਇੱਥੇ ਖੁੱਲੀ ਹੈ। ਤੇ ਉਮੀਦ ਜਿਹੜੇ ਹੈ ਅੰਦਰ ਲੋਕ ਹੈ ਇਹੀ ਜਤਾ ਰਹੇ ਨੇ ਕਿ ਹੁਣ ਮਾਨਯੋਗ ਉੱਚ ਅਦਾਲਤ ਦੇ ਵਿੱਚ ਇਸ ਫੈਸਲੇ ਨੂੰ ਚੈਲੰਜ ਕੀਤਾ ਜਾਵੇਗਾ ਅਤੇ ਬਜਿੰਦਰ ਪਾਸਟਰ ਜਲਦ ਬਾਹਰ ਆ ਜਾਣਗੇ। ਫਿਲਹਾਲ ਇੱਥੇ ਕੋਈ ਵੀ ਵੱਡਾ ਪ੍ਰਬੰਧਕ ਨਹੀਂ ਹੈ ਜਿਸ ਨਾਲ ਗੱਲਬਾਤ ਕੀਤੀ ਜਾਵੇ। ਤੇ ਤੁ- ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਬੜੌਦੀ ਟੋਲ ਪਲਾਜ਼ਾ ਦੇ ਅੱਗੇ ਬਣੀ ਹੋਈ ਚਰਚਾ ਦੀਆਂ ਚਰਚ ਦੀਆਂ, ਜਿੱਥੇ ਕਿ ਸੰਡੇ ਨੂੰ ਇੱਥੇ ਨਾਮ ਚਰਚਾ ਹੁੰਦੀ ਸੀ ਤੇ ਇੱਥੇ ਲੋਕਾਂ ਦੀਆਂ ਬਿਮਾਰੀਆਂ ਠੀਕ ਵੀ ਕੀਤੀਆਂ ਜਾਂਦੀਆਂ ਸਨ।